ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਗਿਆਰਾਂ ਤਰੀਕ ਨੂੰ ਡਿਸਟ੍ਰਿਕਟ ਕੇਡਰ ਵਾਲਿਆਂ ਦੀ ਇੱਕ ਨੋਟੀਫਿਕੇਸ਼ਨ ਆਇਆ ਸੀਗਾ, ਠੀਕ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਨੈਕਸਟ ਡੇ ਉਹਨਾਂ ਦੀ ਜਿਹੜੀ ਲਿਸਟ ਆ ਗਈ ਸੀਗੀ ਆਪਣੀ, ਜਿਹੜੇ ਬੱਚੇ ਮਤਲਬ ਕਿ ਡਿਸਟ੍ਰਿਕਟ ਅਲਾਟਮੈਂਟ ਹੋਈ ਹੈ ਨਾ। ਤੇ ਉਸੇ ਦਿਨ ਤੋਂ ਮੈਨੂੰ ਆਰਮਡ ਕੇਡਰ ਵਾਲੇ ਬਹੁਤ ਹੀ ਜ਼ਿਆਦਾ ਮਤਲਬ ਇਹ ਚੀਜ਼ ਪੁੱਛ ਰਹੇ ਸੀ ਵੀ ਸਾਡਾ ਕਦੋਂ ਆਊਗਾ, ਵੀ ਅਸੀਂ ਲੇਟ ਹੋ ਜਾਵਾਂਗੇ, ਠੀਕ ਹੈ, ਜੇਕਰ ਮਤਲਬ ਕਿ ਡਿਸਟ੍ਰਿਕਟ ਵਾਲੇ ਪੂਰਾ ਕਰ ਲੈਣਗੇ, ਪਰ ਆਪਣਾ ਪ੍ਰੋਸੈਸ ਪੂਰਾ ਕਰ ਲੈਣਗੇ, ਤੇ ਜੇਕਰ ਡਿਸਟ੍ਰਿਕਟ ਵਾਲੇ ਆਪਣਾ ਪ੍ਰੋਸੈਸ ਪੂਰਾ ਕਰ ਲੈਣਗੇ, ਸਾਡੀ ਜੁਆਇਨਿੰਗ ਲੇਟ ਹੋ ਜੂ। ਤਾਂ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਸੀ ਕਿ ਇੱਕ ਤੋਂ ਦੋ ਦਿਨ ਰੁਕ ਜਾਓ, ਹੱਦ ਹਫਤਾ ਰੁਕ ਜਾਓ, ਠੀਕ ਆ। ਮੇਰੇ ਮੈਸੇਜ ਪਏ ਟੈਲੀਗ੍ਰਾਮ ਤੇ, ਉਹ ਚੈੱਕ ਕਰ ਲਿਓ, ਜਾਂ YouTube ਤੇ ਪਏ ਹੋਣੇ, ਜਾਂ ਵੈਸੇ ਮੈਂ ਕੀਤੇ ਹੋਏ ਮੈਸੇਜ ਹਨਾ ਮੁੰਡੇ ਕੁੜੀਆਂ ਨੂੰ। ਤਾਂ ਮੈਂ ਇਹੀ ਗੱਲ ਕਹੀ ਸੀ ਕਿ ਯਾਰ ਕੋਈ ਗੱਲ ਨਹੀਂ, ਜਸਟ ਇਨ ਫਿਊ ਡੇਜ਼ ਵੀ ਤੁਹਾਡਾ ਜਿਹੜਾ ਬੰਬ ਵੀ ਹੈ ਨਾ ਉਹ ਬਸ ਚੱਲਣ ਵਾਲਾ ਹੀ ਆ, ਵੀ ਇੱਕ ਇੱਕ ਦੋ ਦਿਨ ਰੁਕ ਜਾਓ, ਹੱਦ ਤੁਸੀਂ ਹਫਤੇ ਦੀ ਡੈਡਲਾਈਨ ਮੰਨ ਕੇ ਚੱਲੋ ਵੀ ਜਿਹੜਾ ਤੁਹਾਡਾ ਮਤਲਬ ਕਿ ਆਪਣਾ ਤੁਹਾਡਾ ਨੋਟੀਫਿਕੇਸ਼ਨ ਆ ਐਸਏਪੀ ਦਾ, ਸਟੇਟ ਆਰਮਡ ਪੁਲਿਸ ਦਾ, ਤੁਹਾਡਾ ਵੀ ਨੋਟੀਫਿਕੇਸ਼ਨ ਆ ਲਓ, ਠੀਕ ਹੈ, ਤੁਹਾਡੀ ਵੀ ਲਿਸਟ ਇੱਕ ਅੱਧੇ ਦਿਨ ਵਿੱਚ, ਦੋ ਦਿਨ ਦੇ ਵਿੱਚ ਆ ਜਾਣੀ ਆ, ਪਲੀਜ਼ ਪੇਸ਼ੈਂਸ ਰੱਖੋ। ਪਰ ਚਲੋ ਕਈ ਵਾਰੀ ਇਦਾਂ ਹੁੰਦਾ ਵੀ ਕਿ ਨਹੀਂ ਪੇਸ਼ੈਂਸ ਨਹੀਂ ਰੱਖ ਸਕਦੇ ਸਟੂਡੈਂਟ ਹਨਾ, ਕਿਉਂਕਿ ਜੇ ਦੂਜਿਆਂ ਦਾ ਕੰਮ ਚੱਲ ਪਿਆ ਫਿਰ ਇਦਾਂ ਹੁੰਦਾ ਵੀ ਮੈਂ ਕਿਵੇਂ ਪਿੱਛੇ ਰਹਿ ਗਿਆ ਹਨਾ। ਤੇ ਇਸੇ ਤਰ੍ਹਾਂ ਫਿਰ ਮਤਲਬ ਕਿ ਕਾਫੀ ਸਟੂਡੈਂਟਸ ਮੈਨੂੰ ਪੁੱਛ ਰਹੇ ਸੀ ਵੀ ਸਾਡਾ ਵੀ ਦੱਸੋ, ਸਾਡਾ ਵੀ ਦੱਸੋ। ਤਾਂ ਫਾਈਨਲੀ ਅੱਜ ਜਿਹੜੀ ਚੌਦਾਂ ਤਰੀਕ ਆ, ਠੀਕ ਆ, ਚੌਦਾਂ ਅਗਸਤ ਆ, ਤੇ ਅੱਜ ਤੁਹਾਡਾ ਜਿਹੜਾ ਫਾਈਨਲ ਨੋਟੀਫਿਕੇਸ਼ਨ ਆ ਗਿਆ। ਤੇ ਜਿੱਦਾਂ ਕਿ ਮੈਂ ਤੁਹਾਨੂੰ ਡਿਸਟ੍ਰਿਕਟ ਵਿੱਚ ਦੱਸਿਆ ਸੀਗਾ ਕਿ ਜਿਹੜੀ ਮਤਲਬ ਕਿ ਉਹਨਾਂ ਦੀ ਲਿਸਟ ਦੇ ਵਿੱਚ ਜੋ ਵੀ ਸਾਰਾ ਕੁਝ ਮਤਲਬ ਪ੍ਰੋਜੈਕਟ ਦੱਸਿਆ ਸੀਗਾ ਵੀ ਕਿੱਦਾਂ ਕਿੱਦਾਂ ਹੋਣਾਗਾ, ਕੀ ਤੁਹਾਡੇ ਮਤਲਬ ਕਿ ਚੱਲਣਾ ਹੈ, ਕੀ ਸਿਸਟਮ ਚੱਲਣਾ, ਅੱਗੇ ਕਿਹੜਾ ਪ੍ਰੋਸੈਸ ਚੱਲਣਾ ਹਨਾ, ਤੇ ਉਹੀ ਇਹਦੇ ਵਿੱਚ ਚੀਜ਼ ਹੈ। ਤੇ ਸਭ ਤੋਂ ਮੇਨ ਗੱਲ ਇਹ ਹੈ ਕਿ ਮੈਂ ਤੁਹਾਨੂੰ ਪਹਿਲਾਂ ਇਹ ਗੱਲ ਕਹੀ ਸੀ ਕਿ ਦੋ ਹਜ਼ਾਰ ਇੱਕੀ ਦੀ ਭਰਤੀ ਜਦੋਂ ਅਸੀਂ ਭਰਤੀ ਹੋਏ ਆ ਤਾਂ ਉਸ ਸਮੇਂ ਮਤਲਬ ਕਿ ਜਿਹੜੀਆਂ ਬਟਾਲੀਅਨਸ ਮਤਲਬ ਕਿ ਪ੍ਰੈਫਰੈਂਸ ਮੰਗੀ ਗਈ ਸੀ, ਠੀਕ ਹੈ ਜੀ। ਤਾਂ ਮੈਂ ਨਾਲ ਹੀ ਵੀਡੀਓ ਵਿੱਚ ਅਕਸਰ ਇਹ ਗੱਲ ਕਰਦਾ ਹੁੰਦਾ ਕਿ ਹਰ ਭਰਤੀ ਦੇ ਵਿੱਚ ਕੋਈ ਨਾ ਕੋਈ ਮਾਈਨਰ ਜਿਹੀਆਂ ਚੇਂਜਸ ਹੁੰਦੀਆਂ ਰਹਿੰਦੀਆਂ, ਠੀਕ ਹੈ। ਜਿੱਦਾਂ ਕਿ ਸਾਡੀ ਭਰਤੀ ਹੋਈ ਸੀ ਤਾਂ ਅਸੀਂ ਮਤਲਬ ਜਦੋਂ ਡਾਕੂਮੈਂਟ ਸਕਰੂ ਆਪਣੀ ਹੋਈ ਸੀਗੀ, ਡਾਕੂਮੈਂਟ ਵੈਰੀਫਿਕੇਸ਼ਨ ਹੋਈ ਸੀਗੀ, ਤਾਂ ਅਸੀਂ ਜਿਹੜੇ ਪੈਸੇ ਦਿੱਤੇ ਸੀਗੇ ਉਹ ਬਾਈ ਹੈਂਡ ਦਿੱਤੇ ਸੀਗੇ, ਠੀਕ ਹੈ। ਦੋ ਹਜ਼ਾਰ ਤੇਈ ਦੀ ਭਰਤੀ ਵੇਲੇ ਮਤਲਬ ਕਿ ਕਈਆਂ ਜ਼ਿਲ੍ਹਿਆਂ ਦੇ ਵਿੱਚ, ਕਿਉਂਕਿ ਇਕੱਲੀ ਜ਼ਿਲ੍ਹੇ ਦੀ ਭਰਤੀ ਸੀਗੀ, ਉਹਦੇ ਵਿੱਚ ਕਈਆਂ ਤੋਂ ਡਰਾਫਟ ਮੰਗੇ ਗਏ, ਕਈਆਂ ਤੋਂ ਬਾਈ ਮਤਲਬ ਹੈਂਡ ਕੈਸ਼ ਲੈ ਲਿਆ ਗਿਆ। ਤਾਂ ਮਤਲਬ ਅਲੱਗ-ਅਲੱਗ ਜਿੱਦਾਂ ਕਹਿ ਸਕਦਾ ਵੀ ਹਰ ਇੱਕ ਜ਼ਿਲ੍ਹੇ ਦਾ ਆਪਣਾ ਆਪਣਾ ਸਿਸਟਮ ਹੋ ਜਾਂਦਾ। ਤੇ ਉਸੇ ਤਰ੍ਹਾਂ ਮਤਲਬ ਕਿ ਇਸ ਵਾਰ ਵੀ ਪੂਰੀ ਫੁੱਲ ਪ੍ਰੋਬੇਬਿਲਿਟੀ ਸੀ ਕਿ ਜਿਹੜੀ ਮਤਲਬ ਪ੍ਰੈਫਰੈਂਸ ਆ ਉਹ ਮੰਗੀ ਜਾਊਗੀ। ਪਰ ਦਰਅਸਲ ਗੱਲ ਜੇ ਮੈਂ ਹੁਣ ਤੁਹਾਨੂੰ ਇਹ ਕਹਾਂ ਵੀ ਦੋ ਚੀਜ਼ਾਂ ਹੁਣ ਵੀ ਹੋ ਸਕਦੀਆਂ। ਇੱਕ ਚੀਜ਼ ਇਹ ਕਿ ਜਿਹੜੀ ਤੁਹਾਨੂੰ ਮਤਲਬ ਕਿ ਬਟਾਲੀਅਨ ਅਲਾਟ ਹੋ ਕੇ ਆਈ ਹੈ, ਅਲਾਟ ਦੋ ਹਜ਼ਾਰ ਇੱਕੀ ਚ ਵੀ ਹੋ ਕੇ ਆਈ ਸੀ ਇੱਕ ਇੱਕ ਬਟਾਲੀਅਨ, ਠੀਕ ਹੈ, ਪਰ ਨਾਲ ਦੇ ਇੱਕ ਦੋ ਖਾਨਿਆਂ ਦੇ ਵਿੱਚ ਇਹ ਚੀਜ਼ ਵੀ ਦਿੱਤੀ ਸੀਗੀ second preference and third preference, ਠੀਕ ਆ। ਹੁਣ ਇਸ ਇਸ ਵਾਰੀ ਮਤਲਬ ਕਿ ਸੈਕੰਡ ਪ੍ਰੈਫਰੈਂਸ ਨਹੀਂ ਦਿੱਤੀ, ਨਾ ਹੀ ਥਰਡ ਪ੍ਰੈਫਰੈਂਸ ਦਿੱਤੀ ਹੈ, ਠੀਕ ਹੈ। ਹੁਣ ਇਹ ਚੀਜ਼ ਧਿਆਨ ਨਾਲ ਸੁਣ ਲਿਓ।
ਜਿਹੜੀ ਮਤਲਬ ਕਿ ਤੁਹਾਨੂੰ ਬਟਾਲੀਅਨ ਦੇ ਵਿੱਚ ਤੁਹਾਡੀ ਮਤਲਬ ਬਟਾਲੀਅਨ ਅਲਾਟ ਹੋਈ ਹੈ, ਤੁਹਾਨੂੰ ਹੋ ਸਕਦਾ ਪੰਜਾਹ ਪੰਜਾਹ ਮੰਨ ਕੇ ਚੱਲਿਓ, ਮਹਿਕਮਾ ਕਦੇ ਵੀ ਕੋਈ ਵੀ ਚੇਂਜਸ ਕਰ ਸਕਦਾ, ਕਦੇ ਵੀ, ਠੀਕ ਆ। ਔਰ ਗੱਲ ਫਿਰ ਉਹੀ ਆ, ਮੈਂ ਦੁਬਾਰਾ ਕਰਨੀ ਚਾਹੂੰਗਾ, ਪੰਜਾਹ ਪੰਜਾਹ ਲੈ ਕੇ ਚੱਲਿਓ। ਹੋ ਸਕਦਾ ਇਹ ਚੀਜ਼ ਵੀ ਹੋ ਸਕਦੀ ਆ ਵੀ ਜਿਹੜੀ ਬਟਾਲੀਅਨ ਤੁਹਾਨੂੰ ਲੱਗ ਕੇ ਆ ਗਈ ਹੈ, ਮਤਲਬ ਅਲਾਟ ਹੋ ਕੇ ਆ ਗਈ ਆ, ਹੋ ਸਕਦਾ ਉਹ ਤੁਹਾਡੀ ਫਾਈਨਲ ਹੀ ਜਿਹੜੀ ਉਹ ਬਟਾਲੀਅਨ ਹੋਵੇ। ਤਾਂ ਇਹ ਵੀ ਹੋ ਸਕਦਾ ਜਿੱਦਾਂ ਕਿ ਦੋ ਹਜ਼ਾਰ ਇੱਕੀ ਦੀ ਤਰ੍ਹਾਂ ਹੋਇਆ ਸੀਗਾ ਕਿ ਜਿਹੜੀ ਬਟਾਲੀਅਨ ਅਲਾਟ ਹੋ ਕੇ ਆਈ ਸੀ, ਉਸ ਤੋਂ ਬਾਅਦ ਪ੍ਰੈਫਰੈਂਸ ਮੰਗੀਆਂ ਗਈਆਂ ਸੀਗੀਆਂ, ਤਾਂ ਹੋ ਸਕਦਾ ਤੁਹਾਨੂੰ ਬੁਲਾ ਕੇ ਤੇ ਪ੍ਰੈਫਰੈਂਸ ਵੀ ਭਰਵਾ ਲਈਆਂ ਜਾਣ, ਠੀਕ ਆ। ਹੁਣ ਮਤਲਬ ਕਿ ਪੰਜਾਹ ਪਾਸੇ, ਮਤਲਬ ਜਿਵੇਂ ਕਹਿ ਦਈਏ ਪੰਜਾਹ ਪੰਜਾਹ, ਇੱਕ ਪਾਸੇ ਨੈਗੇਟਿਵ ਵੀ, ਇੱਕ ਪਾਸੇ ਪੋਜ਼ਿਟਿਵ ਵੀ ਹੈ। ਪਰ ਮੈਂ ਕਹਿੰਦਾ ਵੀ ਜੇ ਤੁਹਾਡੇ ਤੋਂ ਪ੍ਰੈਫਰੈਂਸ ਨਾ ਮੰਗੀਆਂ ਜਾਣ ਤਾਂ ਬੈਟਰ ਆ। ਹੁਣ ਤੁਸੀਂ ਕਹੋਗੇ ਵੀ ਉਹ ਕਿਉਂ? ਜੇ ਪ੍ਰੈਫਰੈਂਸ ਨਾ ਮੰਗੀਆਂ ਗਈਆਂ, ਠੀਕ ਆ, ਤਾਂ ਤੁਹਾਡਾ ਪ੍ਰੋਸੈਸ ਬਹੁਤ ਛੇਤੀ ਕੰਪਲੀਟ ਹੋਊਗਾ, ਠੀਕ ਆ। ਪਹਿਲਾਂ ਤੁਹਾਡੇ ਤੋਂ ਪ੍ਰੈਫਰੈਂਸ ਮੰਗਣਗੇ, ਫਿਰ ਫਿਰ ਅਲਾਟ ਕਰਨਗੇ, ਫਿਰ ਫਿਰ ਤੁਹਾਨੂੰ ਫਿਰ ਕਾਲ ਆਉਣਗੀਆਂ, ਤੁਸੀਂ ਫਿਰ ਪਹੁੰਚੋਗੇ, ਠੀਕ ਆ। ਤੇ ਹੁਣ ਪ੍ਰੋਸੈਸ ਇਹ ਆ ਕਿ ਤੁਹਾਨੂੰ ਅਲਾਟ ਹੋ ਗਈ ਆ, ਤੁਹਾਡਾ ਪ੍ਰੋਸੈਸ ਨਾਲ ਦੀ ਨਾਲ ਸ਼ੁਰੂ ਹੋ ਜਾਣਾ। ਨਹੀਂ ਤਾਂ ਫਿਰ ਉਸ ਨੂੰ ਕਰੀਬ ਪੰਦਰਾਂ ਵੀਹ ਦਿਨ ਲੱਗ ਜਾਣੇ ਆ ਤੇ ਪੰਦਰਾਂ ਵੀਹ ਦਿਨਾਂ ਤੋਂ ਬਾਅਦ ਜਿਹੜਾ ਤੁਹਾਡਾ ਡਾਕੂਮੈਂਟ ਜਿਹੜਾ ਵੈਰੀਫਿਕੇਸ਼ਨ ਦਾ ਕੰਮ ਚੱਲੂਗਾ। ਤੇ ਹੁਣ ਜਦੋਂ ਤੁਹਾਨੂੰ ਕਾਲਸ ਆਉਣਗੀਆਂ, ਕਾਲ ਸਾਰਿਆਂ ਨੂੰ ਆਉਣਗੀਆਂ। ਕਈ ਡਿਸਟ੍ਰਿਕਟ ਵਾਲੇ ਮੁੰਡੇ ਕੁੜੀਆਂ ਮੈਨੂੰ ਪੁੱਛ ਰਹੇ ਸੀਗੇ, ਜੇ ਉਹ ਵੀ ਵੀਡੀਓ ਦੇਖ ਰਹੇ ਨੇ ਤਾਂ ਧਿਆਨ ਨਾਲ ਸੁਣ ਲਿਓ ਕਿ ਡਿਸਟ੍ਰਿਕਟ ਵਾਲੇ ਮੁੰਡੇ ਕੁੜੀਆਂ ਕਹਿ ਰਹੇ ਸੀ ਕਿ ਸਾਨੂੰ ਕਾਲ ਨਹੀਂ ਆ ਰਹੀਆਂ, ਕਾਲ ਨਹੀਂ ਆ ਰਹੀਆਂ, ਸਾਨੂੰ WhatsApp ਦੇ ਵਿੱਚ ਮਤਲਬ ਕਿ ਸਾਨੂੰ ਜੁਆਇਨ ਕਰਵਾਇਆ ਜਾ ਰਿਹਾ। ਤਾਂ ਇਹ ਗੱਲ ਨਹੀਂ ਹੈਗੀ ਕਿ ਕਾਲ ਨਹੀਂ ਆਉਣਗੇ। ਫਿਰ ਬਾਅਦ ਦੇ ਵਿੱਚ ਮੈਨੂੰ Telegram ਤੇ ਮੈਸੇਜ ਵੀ ਆਉਣ ਲੱਗੇ ਕਿ ਸਰ, ਸਾਨੂੰ ਕਾਲ ਵੀ ਆ ਰਹੀਆਂ ਨੇ। ਤਾਂ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਸੀ ਕਿ ਮਹਿਕਮੇ ਦਾ ਇਹ ਅਸੂਲ ਆ ਕਿ ਕਾਲ ਕਰਨੀ ਹੀ ਕਰਨੀ ਹੈ ਮਹਿਕਮੇ ਨੇ ਤੁਹਾਨੂੰ, ਠੀਕ ਆ ਜੀ। ਤੇ ਇਹ ਚੀਜ਼ ਨਹੀਂ ਹੁੰਦੀ ਵੀ ਤੁਹਾਨੂੰ ਸਿਰਫ WhatsApp ਤੇ ਮੈਸੇਜ ਭੇਜਤਾ ਜਾਂ ਮਤਲਬ ਤੁਹਾਨੂੰ ਗਰੁੱਪ 'ਚ ਐਡ ਕਰ ਲਿਆ, ਨਹੀਂ, ਕਦੇ ਵੀ ਨਹੀਂ, ਨੈਵਰ ਨੈਵਰ ਐਵਰ, ਠੀਕ ਹੈ। ਤੁਹਾਨੂੰ ਕਾਲਸ ਆਉਣੀਆਂ ਹੀ ਆਉਣੀਆਂ, ਚਾਹੇ ਤੁਸੀਂ ਡਿਸਟ੍ਰਿਕਟ ਚੋਂ, ਚਾਹੇ ਤੁਸੀਂ ਆਰਮਡ ਦੇ ਵਿੱਚੋਂ। ਇਸ ਕਰਕੇ ਇਹ ਵਹਿਮ ਜਿਹੜਾ ਦੂਰ ਕਰ ਦਿਓ। ਤੇ ਬਾਕੀ ਜਿੱਦਾਂ ਕਿ ਮੈਂ ਡਿਸਟ੍ਰਿਕਟ ਵਾਲੀ ਵੀਡੀਓ ਬਣਾਈ ਸੀ, ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਜੋ ਵੀ ਆਪਣੇ ਡਾਕੂਮੈਂਟ ਹੈਗੇ ਆ, ਤੁਸੀਂ ਉਹ ਪ੍ਰੋਪਰ ਤਿਆਰ ਰੱਖੋ, ਜਿੱਦਾਂ ਕਿ ਟੈਂਥ ਦਾ ਹੋ ਗਿਆ, ਪਲੱਸ ਟੂ ਦਾ ਹੋ ਗਿਆ, ਪਲੱਸ ਆਪਣੀ ਹਾਇਰ ਐਜੂਕੇਸ਼ਨ ਜੇ ਤੁਸੀਂ ਕੋਈ ਲਾਈ ਹੈ, ਗ੍ਰੈਜੂਏਸ਼ਨ ਵਗੈਰਾ, ਉਹਦਾ ਵੀ ਰੱਖੋ ਆਪਣਾ, ਠੀਕ ਆ। ਫਿਰ ਆਪਣਾ ਕੈਟਾਗਰੀ ਸਰਟੀਫਿਕੇਟ ਜਾਂ ਈ ਡਬਲਯੂ ਐਸ ਸਰਟੀਫਿਕੇਟ ਹੋ ਗਿਆ, ਠੀਕ ਆ। ਤੇ ਜਿਹੜੇ ਫੌਜੀ ਵੀਰ ਆਰਮਡ ਦੇ ਵਿੱਚ ਹੋਏ ਨੇ, ਤੇ ਉਹ ਆਪਣਾ ਮਤਲਬ ਕਿ ਜਿਹੜੀ ਸਰਵਿਸ ਬੁੱਕ ਆ ਤੁਹਾਡੀ, ਉਹ ਰੱਖੋ, ਠੀਕ ਹੈ, ਰਿਟਾਇਰਮੈਂਟ ਵਾਲੀ। ਤੇ ਉਸ ਤੋਂ ਬਿਨਾਂ ਡਬਲਯੂ ਪੀ ਪੀ ਕੋਟੇ ਵਾਲੇ ਹੋ ਗਏ ਜਾਂ ਡਬਲਯੂ ਐਫ ਐਫ ਕੋਟੇ ਵਾਲੇ ਹੋ ਗਏ, ਠੀਕ ਆ। ਜਾਂ ਤੁਸੀਂ ਕੋਈ ਹੋਰ ਵੀ ਰਾਖਵਾਂਕਰਨ, ਜੇਕਰ ਤੁਸੀਂ ਕੋਈ ਹੱਕਦਾਰ ਹੈਗੇ, ਤੁਸੀਂ ਫਾਰਮ ਫਿਲ ਕਰਨ ਵੇਲੇ ਉਹ ਚੀਜ਼ ਫਿਲ ਕੀਤੀ ਸੀਗੀ, ਤਾਂ ਕਿਰਪਾ ਕਰਕੇ ਮਤਲਬ ਉਹ ਆਪਣੇ ਡਾਕੂਮੈਂਟ ਸਾਰੇ ਕੰਪਲੀਟ ਕਰਕੇ ਰੱਖਿਓ, ਠੀਕ ਆ। ਤਾਂ ਮੈਂ ਜਿੱਦਾਂ ਪਿਛਲੀ ਵੀਡੀਓ 'ਚ ਕਿਹਾ ਸੀਗਾ ਕਿ ਤੁਸੀਂ ਆਪਣੇ ਉਹਦਾ ਤਿੰਨ ਤਿੰਨ ਸੈੱਟ ਬਣਵਾ ਲਿਓ, ਤਾਂ ਤਿੰਨ ਤਿੰਨ ਸੈੱਟ ਬਣਾਉਣ ਤੋਂ ਮਤਲਬ ਕਿ ਬਾਅਦ ਹੀ ਮੈਨੂੰ ਮਤਲਬ ਕਿ ਇਹ ਚੀਜ਼ ਸੁਣਨ 'ਚ ਆਈ ਹੈ ਕਿ ਦੇਖਣ 'ਚ ਆਈ ਆ ਕਿ ਮੁੰਡੇ ਕੁੜੀ ਮੈਨੂੰ ਦੱਸ ਰਹੇ ਨੇ ਕਿ ਹਾਂਜੀ ਸਰ, ਸਾਨੂੰ ਆਹ ਸਲਿੱਪ ਆਈ ਹੈ ਮਤਲਬ ਸਾਡੇ ਗਰੁੱਪ ਦੇ ਵਿੱਚ ਵੀ ਜਿਹਦੇ ਵਿੱਚ ਲਿਖਿਆ ਕਿ ਪਲੀਜ਼ ਮਤਲਬ ਕਿ ਤੁਸੀਂ ਤਿੰਨ ਤਿੰਨ ਸੈੱਟ ਬਣਵਾਓ। ਮੈਂ ਕਿਹਾ ਵੀ ਮੈਂ ਪਹਿਲਾਂ ਹੀ ਇਹ ਚੀਜ਼ ਦੱਸਤੀ ਸੀ ਤੁਹਾਨੂੰ, ਠੀਕ ਹੈ, ਵੀ ਤਿੰਨ ਤਿੰਨ ਸੈੱਟ ਬਣਵਾਓ, ਕਿਉਂਕਿ ਅਸੀਂ ਵੀ ਜਦੋਂ ਦੋ ਹਜ਼ਾਰ ਇੱਕੀ 'ਚ ਭਰਤੀ ਹੋਏ ਆ ਤਾਂ ਅਸੀਂ ਵੀ ਤਿੰਨ ਤਿੰਨ ਸੈੱਟ ਬਣਵਾਏ ਸੀ। ਔਰ ਮੈਂ ਡਿਸਟ੍ਰਿਕਟ ਵਾਲਿਆਂ ਨੂੰ ਵੀ ਸਪੈਸ਼ਲੀ ਕਹੀ ਸੀ ਗੱਲ, ਔਰ ਤੁਹਾਨੂੰ ਆਰਮਡ ਵਾਲਿਆਂ ਨੂੰ ਵੀ ਸਪੈਸ਼ਲੀ ਕਹਿ ਰਿਹਾ ਕਿ ਜਿਹੜੇ ਤੁਹਾਡੇ ਓਰੀਜਨਲ ਸਰਟੀਫਿਕੇਟ ਆ, ਉਹ ਸਾਰੇ ਜਮ੍ਹਾਂ ਹੋ ਜਾਣੇ ਆ, ਠੀਕ ਹੈ ਜੀ, ਜਮ੍ਹਾਂ ਹੋ ਜਾਣੇ, ਉਹ ਤੁਹਾਨੂੰ ਬਾਅਦ ਚ ਨਹੀਂ ਮਿਲਣਗੇ। ਉਹ ਕੁਝ ਰੇਅਰ ਕੇਸਿਸ ਹੁੰਦੇ ਜਿਹਦੇ ਵਿੱਚ ਤੁਹਾਨੂੰ ਜਿਹੜੇ ਉਹ ਸਰਟੀਫਿਕੇਟ ਉਹ ਵਾਪਸ ਮਿਲ ਸਕਦੇ ਆ, ਠੀਕ ਹੈ। ਜਿੱਦਾਂ ਕਿ ਆਪਾਂ ਕੋਈ ਹੋਰ ਭਰਤੀ ਦੇਖਣੀ ਹੈ, ਮਤਲਬ ਹੋਰ ਭਰਤੀ ਦੇਖ ਰਹੇ ਹਾਂ, ਕੋਈ ਸਬ ਇੰਸਪੈਕਟਰ ਦੀ ਹੋਗਾ ਜਾਂ ਐਕਸਾਈਜ਼ ਇੰਸਪੈਕਟਰ, ਵਟਐਵਰ ਜੋ ਵੀ ਹੋ ਸਕਦੀ ਹੈ, ਠੀਕ ਆ। ਉਹਦੇ ਵਿੱਚ ਆਪਾਂ ਕੋਈ ਡਾਕੂਮੈਂਟ ਵੈਰੀਫਿਕੇਸ਼ਨ ਕਰਾਉਣੀ ਤਾਂ ਆਪਾਂ ਨੂੰ ਡਾਕੂਮੈਂਟ ਵਾਪਸ ਮਿਲਣਗੇ, ਅਦਰਵਾਈਜ਼ ਆਪਾਂ ਨੂੰ ਡਾਕੂਮੈਂਟ ਵਾਪਸ ਨਹੀਂ ਮਿਲਣੇ ਜਿੰਨਾ ਚਿਰ ਆਪਾਂ ਮਹਿਕਮਾ ਨਹੀਂ ਛੱਡਦੇ, ਆਪਾਂ ਰਿਟਾਇਰਮੈਂਟ ਨਹੀਂ ਲੈਂਦੇ। ਇਸ ਕਰਕੇ ਆਪਣੇ ਜਿਹੜੇ ਡਾਕੂਮੈਂਟ ਆ ਉਹ ਸਕੈਨ ਕਰਕੇ ਪੀਡੀਐਫ ਬਣਾ ਕੇ ਇਨ ਫਿਊਚਰ ਜੇ ਕੋਈ ਜੇ ਤੁਸੀਂ ਕੋਈ ਪੋਸਟ ਭਰਨੀ ਆ ਤਾਂ ਉਹਦੇ ਲਈ ਰੱਖ ਲਓ। ਤੇ ਫਿਰ ਇਹ ਨਾ ਹੋਵੇ ਕਿ ਤੁਸੀਂ ਨੈਕਸਟ ਪੋਸਟ ਭਰਨੀ ਹੋਵੇ, ਕੋਈ ਕੋਈ ਏਐਸਆਈ ਦੀ ਆਉਂਦੀ ਹੈ ਜਾਂ ਸਬ ਇੰਸਪੈਕਟਰ ਦੀ ਆਉਂਦੀ ਹੈ, ਇੰਸਪੈਕਟਰ ਦੀ ਆਉਂਦੀ ਹੈ, ਤੇ ਤੁਸੀਂ ਕਹੋ ਵੀ ਸਾਨੂੰ ਬਾਅਦ ਦੇ ਵਿੱਚ ਜਿਹੜਾ ਉਹ ਮਤਲਬ ਕਿ ਮਿਲ ਜਾਣਗੇ ਹਨਾ ਡਾਕੂਮੈਂਟ ਦਾ, ਉਹ ਤੁਹਾਨੂੰ ਨਹੀਂ ਮਿਲਣੇ। ਕਿਰਪਾ ਕਰਕੇ ਆਪਣੇ ਹੁਣੇ ਸਕੈਨ ਕਰਵਾ ਕੇ ਰੱਖੋ। ਤੇ ਇੱਕ ਮੈਂ ਹੋਰ ਕਹਿਣਾ ਚਾਹੂੰਗਾ ਕਿ ਆਪਣੇ ਫੋਨ ਔਨ ਰੱਖਿਓ, ਠੀਕ ਆ, ਚਾਹੇ ਉਹ ਡਿਸਟ੍ਰਿਕਟ ਚਾਹੇ ਉਹ ਆਰਮਡ ਆ, ਠੀਕ ਆ। ਤੁਹਾਨੂੰ ਫੋਨ ਕਾਲਸ ਆਉਣੀਆਂ ਹੀ ਆਉਣੀਆਂ, ਮੈਂ ਪਹਿਲਾਂ ਵੀ ਇਹ ਗੱਲ ਕਹਿਤੀ ਆ। ਇਹ ਨਾ ਹੋਵੇ ਕਿਤੇ ਕਿ ਤੁਹਾਨੂੰ ਮਤਲਬ ਕਿ ਫੋਨ ਆਵੇ ਤੁਸੀਂ ਸਕਿਪ ਕਰਤਾ, ਕਿਉਂਕਿ ਫੋਨ ਤੇ ਉਹਨਾਂ ਨੇ ਸਿਰਫ ਇਹੀ ਦੱਸਣਾ ਹੁੰਦਾ ਕਿ ਇੰਨੀ ਤਰੀਕ ਨੂੰ ਇੰਨੇ ਵਜੇ ਬਟਾਲੀਅਨ ਦੇ ਹੈੱਡਕੁਆਟਰ ਵਿਖੇ ਆ ਕੇ ਰਿਪੋਰਟ ਕਰੋ, ਆਪਣੇ ਸਾਰੇ ਡਾਕੂਮੈਂਟ ਲੈ ਕੇ, ਠੀਕ ਆ ਜੀ। ਤੇ ਜੇਕਰ ਤੁਸੀਂ ਕਾਲ ਪਿਕ ਨਾ ਕੀਤੀ ਫਿਰ ਇਹ 'ਚ ਮਹਿਕਮੇ ਦੀ ਗਲਤੀ ਨਾ ਮੰਨਿਓ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ, ਜਿੱਦਾਂ ਕਿ ਤੁਸੀਂ ਸੁਣਿਆ, ਠੀਕ ਆ। ਤੇ ਇਸ ਤਰ੍ਹਾਂ ਤੁਸੀਂ ਮਤਲਬ ਕਿ ਜਿਹੜਾ ਨੋਟੀਫਿਕੇਸ਼ਨ ਆ ਕਰੀਬ ਉਹ ਪੜ੍ਹ ਲਿਓ, ਠੀਕ ਆ। ਵੈਸੇ ਮੈਂ ਤੁਹਾਨੂੰ ਮੋਟਾ ਮੋਟਾ ਦੱਸਦਾ ਕਿਉਂਕਿ ਨੋਟੀਫਿਕੇਸ਼ਨ ਬਹੁਤ ਲੰਮਾ ਆ, ਮੈਂ ਤੁਹਾਨੂੰ ਸਿਰਫ ਬਰੀਫ ਦੇ ਵਿੱਚ ਦੱਸਤਾ ਵੀ ਆਹ ਚੀਜ਼ਾਂ ਤੁਸੀਂ ਕਰਨੀਆਂ ਹੈਗੀਆਂ, ਠੀਕ ਆ। ਪ੍ਰੈਫਰੈਂਸਸ ਬਾਰੇ ਵੀ ਦੱਸਤਾ, ਕਾਲਸ ਬਾਰੇ ਵੀ ਦੱਸਤਾ, ਮੈਂ ਜੋ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ ਉਹਦੇ ਬਾਰੇ ਵੀ ਦੱਸਤਾ। ਉਸ ਤੋਂ ਬਾਅਦ ਤੁਹਾਡਾ ਮਤਲਬ ਕਿ ਜਿਹੜਾ ਆਪਣਾ ਪੁਲਿਸ ਵੈਰੀਫਿਕੇਸ਼ਨ ਹੋਣੀ ਆ, ਠੀਕ ਆ, ਪੁਲਿਸ ਵੈਰੀਫਿਕੇਸ਼ਨ ਤੋਂ ਬਾਅਦ ਸੀਆਈਡੀ ਵੈਰੀਫਿਕੇਸ਼ਨ ਹੋਣੀ ਆ, ਠੀਕ ਆ। ਉਸ ਤੋਂ ਬਾਅਦ ਤੁਹਾਡਾ ਮੈਡੀਕਲ ਹੋਣਾ ਰਿਲੇਟਡ ਜਿਹੜੀ ਵੀ ਤੁਸੀਂ ਬਟਾਲੀਅਨ ਦੇ ਵਿੱਚ ਗਏ ਹੋ, ਉਹ ਕਿਹੜੀ ਉਹ ਉਹ ਜਿਹੜੀ ਬਟਾਲੀਅਨ ਆ ਉਹ ਕਿਹੜੇ ਜ਼ਿਲ੍ਹੇ ਵਿੱਚ ਆ। ਸਪੋਜ਼ ਕਰੋ ਪਝੱਤਰ ਬਟਾਲੀਅਨ ਮਿਲੀ ਹੈ, ਪਝੱਤਰ ਬਟਾਲੀਅਨ ਜਲੰਧਰ ਦੇ ਵਿੱਚ ਆ, ਤੁਹਾਡਾ ਮੈਡੀਕਲ ਆ ਜਿਹੜਾ ਉਹ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਹੋਊਗਾ, ਠੀਕ ਆ। ਇਹ ਚੀਜ਼ ਥੋੜਾ ਮਤਲਬ ਕਿ ਕੀਪ ਇਨ ਮਾਈਂਡ। ਤੇ ਉਸ ਤੋਂ ਬਿਨਾਂ ਮਤਲਬ ਕਿ ਜਿੱਦਾਂ ਕਿ ਆਪਾਂ ਪੈਸੇ ਲੱਗਣੇ ਆਪਣੇ, ਠੀਕ ਆ, ਮੈਡੀਕਲ ਦੇ ਵੀ ਆਪਣੇ ਪੈਸੇ ਲੱਗਣੇ, ਆਪਣਾ ਮੈਡੀਕਲ ਹੋਊਗਾ ਕਿਉਂਕਿ ਹਜੇ ਤੁਸੀਂ ਜੁਆਇਨ ਨਹੀਂ ਕੀਤਾ, ਜੁਆਇਨਿੰਗ ਤੋਂ ਪਹਿਲਾਂ ਪੈਸੇ ਲੱਗਦੇ ਆ, ਜੁਆਇਨਿੰਗ ਤੋਂ ਬਾਅਦ 'ਚ ਕੋਈ ਪੈਸਾ ਨਹੀਂ ਲੱਗਦਾ, ਠੀਕ ਹੈ ਜੀ। ਤੇ ਉਸ ਤੋਂ ਬਿਨਾਂ ਮੈਂ ਗੱਲ ਕਰਨੀ ਚਾਹੂੰਗਾ ਕਿ ਜਿੱਦਾਂ ਕਿ ਤੁਸੀਂ ਡਾਕੂਮੈਂਟ ਵੈਰੀਫਿਕੇਸ਼ਨ ਕਰਨ ਲਈ ਆਪਣੇ ਡਾਕੂਮੈਂਟ ਦੇਣੇ ਆ, ਉਹ ਬੋਰਡ ਦੇ ਵਿੱਚ ਜਾਣਗੇ, ਤਾਂ ਉਹ ਬੋਰਡ ਦੇ ਵਿੱਚ ਜਾਣ ਤੋਂ ਮਤਲਬ ਕਿ ਜਾਣ ਤੋਂ ਪਹਿਲਾਂ ਤੁਹਾਡੇ ਤੋਂ ਫੀਸ ਪੇਮੈਂਟ ਕਰਵਾਈ ਜਾਊਗੀ। ਜਿੱਦਾਂ ਕਿ ਮੈਂ ਪਹਿਲਾਂ ਹੀ ਦੱਸਤਾ ਇਹ ਚੀਜ਼ ਕਿ ਸਾਡੇ ਵਾਰ ਮਤਲਬ ਕਿ ਸਾਥੋਂ ਬਾਈ ਹੈਂਡ ਮਤਲਬ ਕੈਸ਼ ਲੈ ਲਿਆ ਗਿਆ ਸੀਗਾ, ਔਰ ਪਿਛਲੀ ਵਾਰ ਡਿਸਟ੍ਰਿਕਟ ਕੇਡਰ ਵਾਲਿਆਂ ਤੋਂ ਦੋ ਹਜ਼ਾਰ ਤੇਈ ਵਾਲੇ ਸੀਗੇ, ਕਈਆਂ ਜ਼ਿਲ੍ਹਿਆਂ ਨੇ ਮਤਲਬ ਕਿ ਡਰਾਫਟ ਵੀ ਲਏ ਸੀਗੇ ਬੈਂਕ ਦੇ, ਤੇ ਜਾਂ ਫਿਰ ਮਤਲਬ ਕਿ ਬਾਈ ਹੈਂਡ ਕਈਆਂ ਨੇ ਲੈ ਲਿਆ, ਹਨਾ। ਤਾਂ ਇਸ ਕਰਕੇ ਤੁਸੀਂ ਜਿੱਦਾਂ ਵੀ ਤੁਹਾਨੂੰ ਬਟਾਲੀਅਨ ਤੋਂ ਜੋ ਵੀ ਹੁਕਮ ਮਿਲਦਾ ਉਹ ਤੁਹਾਡੀ ਬਟਾਲੀਅਨ ਦੇ ਹੈੱਡਕੁਆਟਰ ਤੁਹਾਨੂੰ ਦੱਸਣਗੇ, ਠੀਕ ਆ, ਤੇ ਉਹਦੇ ਅਕੋਰਡਿੰਗ ਤੁਸੀਂ ਜੋ ਵੀ ਕੰਮ ਕਰਨਾ ਹੈ, ਠੀਕ ਆ। ਤੇ ਸਮੇਂ ਦੇ ਵਿੱਚ ਤੇ ਸਮੇਂ ਦੇ ਵਿੱਚ ਕੋਈ ਕੁਤਾਹੀ ਨਹੀਂ ਕਰਨੀ ਗੀ, ਇਹ ਨਾ ਹੋਵੇ ਕਿ ਫਿਰ ਉਹੀ ਗੱਲ ਵੀ ਤੁਸੀਂ ਕਾਲ ਨਾ ਪਿਕ ਕਰੋ ਤੇ ਫਿਰ ਤੁਸੀਂ ਆਪਣਾ ਝੁੱਗਾ ਚੌੜਾ ਆਪ ਹੀ ਕਰਾ ਲਓ। ਤਾਂ ਬਾਕੀ ਸਾਰਿਆਂ ਨੂੰ ਮੇਰੇ ਵੱਲੋਂ ਆਲ ਦੀ ਬੈਸਟ ਹੈ ਕਿ ਤੁਸੀਂ ਮਤਲਬ ਕਿ ਡਿਸਟ੍ਰਿਕਟ ਕੇਡਰ ਵਾਲੇ ਪਲੱਸ ਆਰਮਡ ਕੇਡਰ ਵਾਲੇ ਸਾਰਿਆਂ ਦੇ ਹੁਣ ਪਤਾ ਲੱਗ ਗਿਆ ਵੀ ਕਿਹੜੇ ਬੰਦੇ ਨੂੰ ਕਿਹੜਾ ਜ਼ਿਲ੍ਹਾ ਅਲਾਟ ਹੋਇਆ ਤੇ ਕਿਹੜੇ ਬੰਦੇ ਨੂੰ ਕਿਹੜੀ ਬਟਾਲੀਅਨ ਅਲਾਟ ਹੋਈ ਹੈ। ਤੇ ਹੁਣ ਤੁਹਾਡਾ ਫਾਈਨਲ ਪ੍ਰੋਸੈਸ ਆ ਜਿਹੜਾ ਸਿਰਫ ਉਹ ਮਤਲਬ ਜਿਹੜੀ ਫਾਈਨਲ ਜੁਆਇਨਿੰਗ ਤੋਂ ਪਹਿਲਾਂ ਦਾ ਜੋ ਤੁਹਾਡਾ ਪ੍ਰੋਸੈਸ ਆ ਉਹਦੇ ਸੰਬੰਧੀ ਜੋ ਵੀ ਤੁਹਾਡੇ ਕੋਈ ਡਾਊਟਸ ਹੈਗੇ ਆ ਉਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ, ਠੀਕ ਆ। ਆਪਣਾ ਜੋ ਵੀ ਕੁਐਸਚਨ ਹੈਗਾ ਤੁਸੀਂ ਪੁੱਛੋ, ਤੇ ਆਉਣ ਵਾਲੇ ਦਿਨਾਂ ਵਿੱਚ ਮੈਂ ਤੁਹਾਡੇ ਸਾਰੇ ਡਾਊਟਸ ਕਲੀਅਰ ਕਰਦਾ ਜਾਊਂਗਾ ਟਾਈਮ ਟੂ ਟਾਈਮ, ਠੀਕ ਆ, ਡਿਊਟੀ ਤੋਂ ਫ੍ਰੀ ਹੋ ਕੇ। ਇਸੇ ਤਰ੍ਹਾਂ ਚੈਨਲ ਨਾਲ ਜੁੜੇ ਰਹੋ, ਤੁਹਾਨੂੰ ਆਉਣ ਵਾਲੇ ਦਿਨਾਂ 'ਚ ਜਿਹੜੇ ਨਵੇਂ ਨਵੇਂ ਟੌਪਿਕਸ ਤੁਹਾਡੇ ਮੈਂ ਕਲੀਅਰ ਕਰੂੰਗਾ।
ਤੇ ਜੇ ਮੇਰੀ ਵੀਡੀਓ ਚੈਨਲ ਵਧੀਆ ਲੱਗਦਾ ਤੁਹਾਨੂੰ, ਠੀਕ ਆ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ, ਆਪਣਾ ਫੀਡਬੈਕ ਜ਼ਰੂਰ ਦਿਆ ਕਰੋ ਤਾਂ ਕਿ ਮੈਨੂੰ ਵੀ ਪਤਾ ਲੱਗੇ ਕਿ ਤੁਸੀਂ ਮਤਲਬ ਕਿ ਨੌਲੇਜ ਲੈ ਰਹੇ ਹੋ। ਮੈਨੂੰ ਵਧੀਆ ਫੀਡਬੈਕ ਆਉਂਦੇ ਨੇ, ਠੀਕ ਹੈ, ਬੱਚੇ ਵਧੀਆ ਮਤਲਬ ਮੈਨੂੰ ਕਮੈਂਟ ਕਰਕੇ ਦੱਸਦੇ ਨੇ ਕਿ ਬਹੁਤ ਹੀ ਇਨਫੋਰਮੇਟਿਵ ਵੀਡੀਓ ਸੀ ਤੇ ਮਤਲਬ ਬਹੁਤ ਵਧੀਆ ਲੱਗਾ, ਠੀਕ ਆ। ਤੇ ਬਾਕੀ ਜੋ ਵੀ ਮਤਲਬ ਕਿ ਮੈਂ ਕਹਿਣਾ ਚਾਹੁੰਦਾ ਕਿ ਫਿਰ ਦੁਬਾਰਾ ਦੁਬਾਰਾ ਮੈਂ ਰਿਪੀਟ ਕਰਦਾ ਕਿ ਆਪਦਾ ਸਿਹਤ ਦਾ ਖਿਆਲ ਰੱਖੋ, ਮੈਡੀਕਲ ਤਾਂ ਕੋਈ ਸੱਟ ਨਾ ਖਾ ਲਿਓ, ਠੀਕ ਆ। ਤੇ ਇਸੇ ਤਰ੍ਹਾਂ ਮਤਲਬ ਕਿ ਚੈਨਲ ਨਾਲ ਜੁੜੇ ਰਹੋ, ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਗਿਆਨ ਦਾ ਭੰਡਾਰ ਆ, ਠੀਕ ਆ, ਜਿੰਨਾ ਤੁਸੀਂ ਪ੍ਰਾਪਤ ਕਰ ਲਓਗੇ ਤੁਹਾਡਾ ਹੀ ਫਾਇਦਾ। ਮੇਰੇ ਕੋਲ ਤਾਂ ਚਲੋ ਅਸੀਂ ਤਾਂ ਹੁਣ ਭਰਤੀ ਹੋਣ ਮਤਲਬ ਹੋ ਗਈਆਂ, ਤਿੰਨ ਸਾਲ ਕੰਪਲੀਟ ਹੋਣ ਵਾਲੇ ਸਾਡੇ, ਠੀਕ ਆ, ਅਗਸਤ ਤੇ ਸਾਡਾ ਪ੍ਰੋਬੇਸ਼ਨ ਖਤਮ ਹੋਣਾ, ਤੁਸੀਂ ਹਜੇ ਜੁਆਇਨ ਕਰਨਾ, ਬਹੁਤ ਸਾਰੀਆਂ ਮਤਲਬ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਣਾ ਮਹਿਕਮੇ ਦੇ ਵਿੱਚ। ਤੇ ਜੇਕਰ ਤੁਸੀਂ ਸਾਰਾ ਮਤਲਬ ਕਿ ਮੇਥੋਂ ਜਾਣਕਾਰੀ ਲੈ ਲਓਗੇ ਤਾਂ ਬੈਟਰ ਤੁਸੀਂ ਰਹੋਗੇ, ਠੀਕ ਆ। ਮੇਰੇ ਕੋਲ ਤਾਂ ਜਾਣਕਾਰੀ ਆਲਰੇਡੀ ਹੈਗੀ ਆ, ਠੀਕ ਆ, ਤੇ ਜੇ ਤੁਹਾਨੂੰ ਮਤਲਬ ਕਿ ਮੈਂ ਉਹ ਚੀਜ਼ ਵੰਡ ਰਿਹਾ ਤਾਂ ਤੁਹਾਡੀ ਮਤਲਬ ਤੁਹਾਨੂੰ ਖੁਸ਼ ਹੋਣਾ ਚਾਹੀਦਾ ਕਿ ਸਾਨੂੰ ਕੋਈ ਬੰਦਾ ਕੋਈ ਜਾਣਕਾਰੀ ਦੇ ਰਿਹਾ। ਤੇ ਇਸੇ ਤਰ੍ਹਾਂ ਫਿਰ ਕਰਦੇ ਰਹੋ ਸਪੋਰਟ, ਤੇ ਮੈਂ ਵੀ ਫਿਰ ਤੁਹਾਨੂੰ ਫੁੱਲ ਐਂਡ ਫਾਈਨਲ ਜੋ ਵੀ ਇਨਫੋਰਮੇਸ਼ਨ ਹੈਗੀ ਦਿੰਦਾ ਰਹੂੰਗਾ। ਤੇ ਇਸੇ ਤਰ੍ਹਾਂ ਆਪਣੇ ਟੌਪਿਕ ਦੱਸਦੇ ਰਹੋ ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ ਐਂਡ ਆਲ the best ਸਾਰੇ Candidates ਨੂੰ ਡਿਸਟ੍ਰਿਕਟ ਐਂਡ ARMED CADRE.